ਉਹ ਲੈਪਰਡ ਫੀਮੇਲ ਮੇਰੇ ਨਾਲ forest range officer wild life range ਦੇ ਹੁਸ਼ਿਆਰਪੁਰ ਦੇ, ਜਿਹੜੇ ਕੋਈ ਪਿੰਡ ਦੇ ਵਿੱਚ ਇਹ ਘਟਨਾ ਘਟੀ ਆ। ਕੋਈ ਪਿੰਡ ਦੇ ਵਿੱਚ ਪਤਾ ਲੱਗਿਆ ਨਾ ਜਿਸ ਟਾਈਮ ਤੇ ਕਿ ਇੱਕ ਫੀਮੇਲ ਲੈਪਰਡ ਉੱਥੇ ਮਰ ਗਿਆ ਤੇ ਰੇਂਜ ਅਫਸਰ ਸਰਦਾਰ ਬਿਕਰਮਜੀਤ ਸਿੰਘ ਜੀ, ਇਹਨਾਂ ਦੀ ਅਗਵਾਈ ਹੇਠ ਅਸੀਂ ਪੂਰਾ ਸਟਾਫ ਉੱਥੇ ਪਹੁੰਚੇ ਹਾਂ। ਜਾ ਕੇ ਦੇਖਿਆ ਤੇ ਵਾਕਈ ਉੱਥੇ ਇੱਕ ਲੈਪਰਡ ਮਰਿਆ ਪਿਆ ਸੀਗਾ। ਔਰ ਜੇ ਉਹਦੀ ਉਮਰ ਦੀ ਗੱਲ ਕੀਤੀ ਜਾਵੇ, 1 ਸਾਲ ਤੋਂ ਪਲੱਸ ਸੀਗੀ ਉਮਰ, 1 ਤੋਂ 1.5 ਸਾਲ ਤੱਕ ਦੀ ਉਮਰ ਸੀ, ਜਿਹੜੀ ਡਾਕਟਰ ਆਪਣੇ ਇੱਥੇ ਵੈਟਰਨਰੀ ਡਾਕਟਰਸ ਜਿੰਨੀ ਪੂਰੀ ਟੀਮ ਨੇ, ਉਹਨਾਂ ਨੇ ਉਹਦਾ ਪੋਸਟਮਾਰਟਮ ਕੀਤਾ। ਪੋਸਟਮਾਰਟਮ ਦੇ ਵਿੱਚ ਹੀ ਉਹਨਾਂ ਨੇ ਦੱਸਿਆ ਕਿ 1 ਤੋਂ 1.5 ਸਾਲ ਤੱਕ ਦੀ ਉਹਦੀ ਉਮਰ ਸੀ।
ਸਰ, ਮਰ ਗਿਆ ਸੀ ਜਾਂ ਮਾਰਿਆ ਗਿਆ?
ਨਹੀਂ, ਮਰ ਗਿਆ ਸੀ। ਮਾਰਨ ਦੇ ਕਾਰਨਾਂ ਦਾ ਤਾਂ ਡਾਕਟਰ ਸਾਹਿਬ ਤੋਂ ਪਤਾ ਲੱਗੂਗਾ। ਉਹ ਪੋਸਟਮਾਰਟਮ ਹੋ ਗਿਆ ਆ, ਉਹ ਰੀਜ਼ਨਸ ਉਹ ਇਕੱਲੇ ਇਕੱਲੇ ਜਿਹੜੇ ਬਣਦੇ ਆ, ਉਹਨਾਂ ਦੇ ਮੁਤਾਬਕ ਉਹ ਰਿਪੋਰਟ ਆਊਗੀ, ਉਹਦੇ ਤੱਕ ਪਤਾ ਲੱਗ ਜਾਊਗਾ।
ਸਰ, ਜਦੋਂ ਤੁਸੀਂ ਉੱਥੇ ਫਸਟ, ਤੁਹਾਡੀ ਟੀਮ ਉੱਥੇ ਫਸਟ ਵਿਜ਼ਨ 'ਚ ਪਹੁੰਚੀ, ਤਾਂ ਫਸਟ ਵਿਜ਼ਨ 'ਚ ਕੀ ਲੱਗਦਾ ਸੀ ਵੀ ਇਹਨੂੰ ਮਾਰਿਆ ਗਿਆ ਜਾਂ ਮਰਿਆ ਆਪ ਕਿਸੇ ਹਾਲਾਤਾਂ ਨਾਲ ਮਰਿਆ?
ਹਾਂਜੀ। ਉੱਥੇ ਮਰਨ ਦੇ, ਮਤਲਬ ਕਿਸੇ ਮਾਰਨ ਦੇ ਰੀਜ਼ਨ ਤਾਂ ਕੋਈ ਦਿਖਾਈ ਨਹੀਂ ਸੀ ਦਿੰਦੇ, ਪਰ ਪੋਸਟਮਾਰਟਮ ਰਿਪੋਰਟ ਤੋਂ ਉਹ ਕਲੀਅਰ ਹੋ ਜਾਊਗਾ। ਅਗਰ ਜੇ ਆਉਂਦਾ ਰਿਪੋਰਟ ਦੇ ਵਿੱਚ, ਉਸ ਹਿਸਾਬ ਦੇ ਨਾਲ ਕਾਰਵਾਈ ਵੀ ਕੀਤੀ ਜਾਊਗੀ।
ਸਰ, ਹੁਣ ਜਿਹੜੀ ਹੁਣ ਤੱਕ ਦੀ ਕੀ ਕਾਰਵਾਈ ਕੀਤੀ ਗਈ?
ਹੁਣ ਤੱਕ ਦੀ ਜਿਹੜੀ ਮੁੱਢਲੀ ਕਾਰਵਾਈ, ਉੱਥੋਂ ਉਸ ਨੂੰ ਚੱਕਣਾ, ਪੋਸਟਮਾਰਟਮ ਕਰਾਉਣਾ, ਉਹਦੀ ਰਪਟ ਦਰਜ ਕਰਾਉਣੀ ਔਰ ਰਾਤ ਅਸੀਂ ਕਾਫੀ ਟਾਈਮ ਤੱਕ ਇਹਦੇ ਲੱਗੇ ਰਹੇ ਹਾਂ ਔਰ ਸਵੇਰੇ ਫਿਰ ਮੁੜ ਕੇ ਦੁਬਾਰਾ ਇਹ ਸ਼ੁਰੂ ਕਾਰਵਾਈ ਕਰ ਦਿੱਤੀ। ਆਰਓ ਸਾਹਿਬ ਦੇ ਨਾਲ ਸੀਗੇ ਸਾਰਾ ਸਟਾਫ, ਅਸੀਂ ਉਹ ਕਰ ਰਹੇ ਸੀ ਪੁੱਛਗਿੱਛ। ਉਹਦਾ ਸਾਰੀ ਹੋ ਜਾਣ ਤੋਂ ਬਾਅਦ ਕਲੀਅਰ ਹੋ ਜਾਊਗਾ।
ਜੇ ਸਰ ਕੋਈ ਇਦਾਂ ਦਾ ਫੈਕਟ ਨਿਕਲਦਾ, ਫਿਰ ਮਾਮਲਾ ਦਰਜ?
ਫਿਰ ਕਾਰਵਾਈ, ਇਹਦੇ ਵਿੱਚੋਂ ਕੋਈ ਸਪੇਅਰ ਨਹੀਂ ਹੋਊਗਾ। ਜੇ ਇਸ ਤਰ੍ਹਾਂ ਦੀ ਕਾਰਵਾਈ ਕੋਈ ਫੈਕਟ ਨਜ਼ਰ ਆਉਂਦਾ ਤਾਂ ਫਿਰ ਉਹਨੂੰ ਸਪੇਅਰ ਨਹੀਂ ਕੀਤਾ ਜਾਊਗਾ।